ਖਨੌਰੀ ਮੋਰਚੇ ਤੇ ਇੱਕ ਸੌ ਗਿਆਰਾਂ ਮਜੀਵੜਿਆਂ ਦਾ ਜੱਥਾ ਜੋ ਮਰਨ ਵਰਤ 'ਤੇ ਬੈਠਾ ਸੀ, ਉਸ ਵਿੱਚ ਤਿੰਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਸਨ। ਅੱਜ ਉਹਨਾਂ ਕਿਸਾਨਾਂ ਦਾ ਸਿੱਧੂਪੁਰ ਜਥੇਬੰਦੀ ਵੱਲੋਂ ਕੀਤਾ ਗਿਆ ਸਨਮਾਨ। ਇਸ ਮੌਕੇ ਜ਼ਿਲ੍ਹਾ ਜਨਰਲ ਸਕੱਤਰ ਗੁਰਜੀਤ ਸਿੰਘ ਬਜੀਦਪੁਰ, ਜ਼ਿਲ੍ਹਾ ਮੀਤ ਪ੍ਰਧਾਨ ਉੱਤਮ ਸਿੰਘ ਬਰਵਾਲੀ, ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ, ਪ੍ਰੈਸ ਸਕੱਤਰ ਮਨਜੀਤ ਸਿੰਘ ਗਰਚਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਕੋਈ ਅੰਨ ਦਾ ਇੱਕ ਦਾਣਾ ਤੱਕ ਨਹੀਂ ਆਪਣੇ ਅੰਦਰ ਕੀਤਾ, ਸਿਵਾਏ ਪਾਣੀ ਤੋਂ ਹੋਰ ਕੁਛ ਨਹੀਂ। ਆ ਥੋੜੇ ਦਿਨਾਂ ਤੋਂ ਹੁਣ ਜਦੋਂ ਮਤਲਬ ਹਾਈ ਸਾਡੀ ਸਰਕਾਰ ਦੀ ਇੱਕ ਹਾਈ ਪਾਵਰ ਕਮੇਟੀ ਆ ਕੇ ਚੌਦਾਂ ਤਰੀਕ ਦੇ ਕੇ ਗਏ ਨੇ ਉਹ ਮੀਟਿੰਗ ਦਾ, ਤਾਂ ਜਾ ਕੇ ਉਹਨਾਂ ਨੇ ਮਾਮੂਲੀ ਇੱਕ ਆਪਣੀ ਮੈਡੀਸਨ ਲੈਣੀ ਸ਼ੁਰੂ ਕੀਤੀ ਆ, ਫਸਟ ਏਡ ਜਿਸ ਨੂੰ ਆਪਾਂ ਕਹਿ ਸਕਦੇ ਹਾਂ। ਇਸ ਕਰਕੇ ਇਹ ਇੱਕ ਬਹੁਤ ਵੱਡੀ ਦੇਖੋ ਉਹਨਾਂ ਦੀ ਕੁਰਬਾਨੀ ਆ। ਉਸ ਦੇ ਨਾਲ ਨਾਲ ਸਾਡੇ ਇਹ ਸੰਘਰਸ਼ੀ ਵੀਰ ਜਿਨ੍ਹਾਂ ਨੇ ਇੱਕ ਵੱਖਰਾ ਦਬਾਅ ਬਣਾ ਕੇ ਸਰਕਾਰ ਨੂੰ ਇੱਥੇ ਤੱਕ ਮਜਬੂਰ ਕਰ ਲਿਆ ਵੀ ਉਸ ਨੂੰ ਐਟ ਏ ਟਾਈਮ ਕੁਝ ਹੀ ਦਿਨਾਂ ਦੇ ਵਿੱਚ ਆਉਣਾ ਪਿਆ, ਜਦੋਂ ਇੱਕ ਸੌ ਦਸ ਕਿਸਾਨ ਸਾਡੇ ਗਿਆਰਾਂ ਕਿਸਾਨ ਮਰਨ ਵਰਤ ਦੇ ਉੱਤੇ ਬੈਠ ਕੇ ਤਹਈਆ ਕਰ ਲਿਆ ਇਹਨਾਂ ਨੇ ਵੀ ਅਸੀਂ ਵੀ ਡੱਲੇਵਾਲ ਸਾਹਿਬ ਦੇ ਤਰ੍ਹਾਂ ਹੀ ਆਪਣੀ ਜਾਨ ਹੈ ਜਿਹੜੀ ਉਹ ਕੁਰਬਾਨ ਕਰ ਦਿਆਂਗੇ, ਲੇਕਿਨ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਉਹ ਸੰਘਰਸ਼ੀ ਯੋਧੇ ਨੇ ਜਿਨ੍ਹਾਂ ਨੂੰ ਅੱਜ ਆਪਾਂ ਨੇ ਇੱਥੇ ਸਨਮਾਨ ਕੀਤਾ, ਸਰਦਾਰ ਜੋਰਾਵਰ ਸਿੰਘ, ਸਰਦਾਰ ਅਵਤਾਰ ਸਿੰਘ ਖਰੌਡਾਂ ਤੋਂ ਤੇ ਗੁਰਦੀਪ ਸਿੰਘ ਜੀ ਕੋਟਲਾ। ਇਹ ਸਾਰੇ ਉਹ ਸੰਘਰਸ਼ੀ ਯੋਧੇ ਨੇ ਜਿਨ੍ਹਾਂ ਨੇ ਇੱਕ ਸੌ ਗਿਆਰਾਂ ਮਰਜੀਵੜਿਆਂ ਦੇ ਵਿੱਚ ਆਪਣੇ ਛੇ ਦਿਨ ਤਕਰੀਬਨ ਕਹਿ ਸਕਦੇ ਹਾਂ ਵੀ ਇਹ ਭੁੱਖ ਹੜਤਾਲ ਦੇ ਉੱਤੇ ਇਹ ਵੀ ਬੈਠੇ ਨੇ। ਅਖੀਰ ਨੂੰ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਜਦੋਂ ਆਪਣੀ ਮੀਟਿੰਗ ਦਾ ਪੂਰਾ ਸਮਾਂ ਉਹਨਾਂ ਨਾਲ ਨਿਸ਼ਚਿਤ ਹੋ ਗਿਆ ਤਾਂ ਫਿਰ ਇਹਨਾਂ ਨੂੰ ਕਿਹਾ ਵੀ ਭਾਈ ਤੁਹਾਡੀ ਹਾਲੇ ਇੰਨੀ ਲੋੜ ਨਹੀਂ, ਤੁਸੀਂ ਇੰਨੇ ਬੈਠੋ ਤੇ ਤੁਹਾਡੇ ਸਮੇਂ ਦੀ ਹਾਲੇ ਤੁਸੀਂ ਉਡੀਕ ਕਰੋ ਵੀ ਫਿਰ ਜਿਹਾ ਜਿਹਾ ਸਮਾਂ ਹੋਊਗਾ ਉਹੋ ਜਿਹੇ ਤਰੀਕੇ ਦੇ ਨਾਲ ਆਪਾਂ ਅੱਗੇ ਮੋੜ ਆ ਜਿਹੜਾ ਇਹ ਸੰਘਰਸ਼ ਨੂੰ ਦੇਵਾਂਗੇ। ਇਸ ਕਰਕੇ ਬਹੁਤ ਵੱਡੀ ਇੱਕ ਇਹ ਯੋਧਿਆਂ ਨੇ ਕੁਰਬਾਨੀ ਕੀਤੀ ਆ, ਕਿਸਾਨੀ ਹਿੱਤਾਂ ਦੇ ਲਈ ਕੀਤੀ ਆ। ਆਪਣੇ ਹਿੱਤਾਂ ਦੇ ਲਈ ਤਾਂ ਹਰ ਕੋਈ ਲੜਾਈ ਲੜਦਾ, ਹਰ ਇੱਕ ਨੂੰ ਆਪੋ ਆਪਣੇ ਘਰ ਬੜੇ ਪਿਆਰੇ ਲੱਗਦੇ ਨੇ। ਹਰ ਇੱਕ ਕੋਈ ਕਹਿੰਦਾ ਮੇਰੇ ਅੱਜ ਕਿਤੇ ਮੇਰੀ ਮੱਝ ਦਾ ਕਿਤੇ ਦੁੱਧ ਨਾ ਘਟ ਜੇ, ਜੇ ਕਿਤੇ ਮੈਂ ਕੱਖਾਂ ਤੋਂ ਕੁਤਾਹੀ ਕਰ ਲਈ ਜਾਂ ਕਿਸੇ ਹੋਰ ਕੰਮ ਤੋਂ ਕਰ ਲਈ, ਕਣਕ ਨੂੰ ਪਾਣੀ ਲਾਉਣਾ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਸਾਨੂੰ ਬਹੁਤ ਦਿਸਦੇ ਨੇ। ਪਰ ਇਹਨਾਂ ਨੂੰ ਇਹ ਯੋਧੇ ਉਹ ਨੇ ਜਿਨ੍ਹਾਂ ਨੂੰ ਸਿਰਫ ਤੁਹਾਡੀ ਕਿਸਾਨੀ ਸਾਰੇ ਪੰਜਾਬ ਦੀ ਹੀ ਨਹੀਂ, ਸਾਰੇ ਹਿੰਦੁਸਤਾਨ ਦੀ ਕਿਸਾਨੀ ਦਾ ਫਿਕਰ ਪਿਆ। ਇਸ ਕਰਕੇ ਮੈਂ ਇਹਨਾਂ ਦੀ ਨੂੰ ਦੀਦ ਸਾਡਾ ਸਲਾਮ ਕਰਦੇ ਹਾਂ ਅਸੀਂ ਵੀ ਆਪਣੇ ਮਨੋਂ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ, ਪਰਿਵਾਰ ਨੂੰ ਵੀ ਪਿੱਛੇ ਚੜ੍ਹਦੀ ਕਲਾ ਬਖਸ਼ੇ, ਹੌਸਲਾ ਅਫਜ਼ਾਈ ਇਹਨਾਂ ਦੀ। ਅਸੀਂ ਇਹਨਾਂ ਦੇ ਨਾਲ ਹੀ ਸਾਡਾ ਜਿਹੜਾ ਸਿਰ ਹੈ ਇਹ ਤਕਰੀਬਨ ਆਪਣੇ ਜ਼ਿਲ੍ਹੇ ਦਾ ਉੱਚਾ ਹੋਇਆ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਕੋਈ ਵੱਧ ਘੱਟ ਸ਼ਬਦ ਕਹਿ ਦਿੱਤਾ ਹੋਵੇ ਤਾਂ ਮੈਂ ਮਾਫੀ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਜੀ ਇਹ ਟੀਮ ਦਾ ਰਿਣੀ ਰਹੂੰਗਾ ਹਮੇਸ਼ਾ ਹੀ, ਔਰ ਜਿੱਥੇ ਵੀ ਮੈਨੂੰ ਇਹ ਹੁਕਮ ਕਰਨਗੇ ਉੱਥੇ ਹੀ ਮੈਂ ਹਰ ਇੱਕ ਮੋਢਾ ਲਾਉਣ ਨੂੰ ਤਿਆਰ ਰਹੂੰਗਾ। ਇਹਨਾਂ ਨੇ ਇੰਨਾ ਮੇਰਾ ਸਨਮਾਨ ਬਣਦਾ ਨਹੀਂ ਸੀ ਜਿੰਨਾ ਮੇਰਾ ਜਥੇਬੰਦੀ ਨੇ ਕੀਤਾ, ਕਿਉਂ ਇਹ ਇਹਨਾਂ ਦੇ ਸਹਿਯੋਗ ਨਾਲ ਹੀ ਹੋ ਸਕਿਆ। ਮੇਰੀ ਕੋਈ ਹੈਸੀਅਤ ਨਹੀਂ, ਮੈਂ ਇਕੱਲਾ ਕੁਛ ਕਰ ਸਕਦਾ। ਦੂਜਾ ਉੱਥੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ, ਸਾਤੋਂ ਇੱਕ ਦਿਨ ਇੱਥੇ ਭੁੱਖੇ ਨਹੀਂ ਕੱਟਦਾ। ਇੱਕ ਵਕਤ ਕੇ ਇੱਕ ਘੰਟਾ ਜੇ ਲੇਟ ਹੋ ਜਾਵੇ ਰੋਟੀ ਤਾਂ ਅਸੀਂ ਘਰ ਸਿਰ 'ਤੇ ਚੱਕ ਲੈਂਦੇ ਹਾਂ, ਲੇਕਿਨ ਉੱਥੇ ਪਤਾ ਨਹੀਂ ਕੀ ਵਰਤਾਰਾ ਸੀ, ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ, ਉਹਦੇ ਕਰਕੇ ਅਸੀਂ ਉੱਥੇ ਜੀ ਪੰਜ ਦਿਨ ਸਾਨੂੰ ਕੁਛ ਪਤਾ ਹੀ ਨਹੀਂ ਲੱਗਿਆ ਵੀ ਰੋਟੀ ਖਾਣੀ ਵੀ ਹੈ ਜਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਡੇ ਨਾਲ ਨੇ ਜਨਰਲ ਸਕੱਤਰ ਜ਼ਿਲ੍ਹਾ ਗੁਰਜੀਤ ਸਿੰਘ ਬਜੀਦਪੁਰ। ਇੱਕ ਇਨਸਾਨ ਨੇ ਜੀ ਆਪਣੀ ਜਵਾਨੀ ਬਾਰਡਰ ਤੇ ਲਾਈ ਫੌਜ 'ਚ, ਆਖਰਕਾਰ ਫਿਰ ਬੁਢਾਪੇ 'ਚ ਜਾ ਕੇ ਵੀ ਉਹਨੂੰ ਬਾਰਡਰ ਤੇ ਭੁੱਖ ਹੜਤਾਲ ਤੇ ਬੈਠਣਾ ਪਿਆ। ਕੀ ਹਾਲਾਤ ਕਹੋਗੇ ਪੰਜਾਬ ਦੇ?
ਅ ਇੱਕ ਸਾਡੀ ਰੀਤ ਹੈ, ਇੱਕ ਪ੍ਰਚਲਿਤ ਹੈ ਪੁਰਾਣੇ ਤੋਂ ਹੀ, ਵੀ ਜਿਹੜਾ ਕੁਰਬਾਨੀ ਦੇ ਸਕਦਾ ਕੁਰਬਾਨੀ ਉਹੀ ਦੇ ਸਕਦਾ। ਇਹਦੇ 'ਚ ਉਮਰਾਂ ਦੀ ਚ- ਗੱਲ ਨਹੀਂ ਹੁੰਦੀ, ਭਾਵੇਂ ਜਵਾਨੀ ਹੋਵੇ ਭਾਵੇਂ ਬੁਢਾਪਾ ਹੋਵੇ। ਆਪਾਂ ਸਿੱਖ ਇਤਿਹਾਸ ਦੇਖੀਏ, ਆਪਣੇ ਤਾਂ ਬਚਪਨ 'ਚ ਛੋਟੇ ਛੋਟੇ ਬੱਚਿਆਂ ਨੇ ਸੱਤ ਨੌ ਸਾਲ ਦਿਆਂ ਨੇ ਕੁਰਬਾਨੀ ਦਿੱਤੀ ਹੈ। ਉਹ ਤੋਂ ਵੀ ਜੇ ਅਗਲੀ ਗੱਲ ਕਰੀਏ, ਜਿਹੜੀਆਂ ਬੀਬੀਆਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਪਵਾਏ ਆ, ਉਹ ਹੋ ਸਕਦਾ ਕੁਝ ਦਿਨਾਂ ਦੇ ਕੁਝ ਮਹੀਨਿਆਂ ਦੇ ਹੋਣਗੇ। ਦੂਜੇ ਪਾਸੇ ਜੇ ਗੱਲ ਕਰੀਏ ਵੱਡੀ ਉਮਰ ਦੀ, ਬਾਬਾ ਦੀਪ ਸਿੰਘ ਜੀ ਨੇ ਜਦੋਂ ਖੰਡਾ ਚੱਕਿਆ ਤਾਂ ਸੱਤਰ ਸਾਲਾਂ ਦੇ ਕਰੀਬ ਉਮਰ ਸੀ, ਤੇ ਭਾਈ ਮਨੀ ਸਿੰਘ ਜੀ ਜਦੋਂ ਬੰਦ-ਬੰਦ ਕੱਟਿਆ ਤਾਂ ਉਹਨਾਂ ਦੀ ਤਰਾਨਵੇਂ ਸਾਲ ਦੀ ਉਮਰ ਸੀ। ਇਹ ਜਿਹੜੀ ਕੁਰਬਾਨੀ ਦੀ ਭਾਵਨਾ ਹੈ ਕਿਸੇ ਉਮਰਾਂ ਦੀ ਮੁਥਾਜ ਨਹੀਂ। ਸਾਡੇ ਸਿੱਖ ਇਤਿਹਾਸ ਤੋਂ ਸੇਧ ਲੈ ਕੇ ਸਰਦਾਰ ਜ਼ੋਰਾਵਰ ਸਿੰਘ ਨੇ ਇਹ ਜਿਹੜੀ ਸੇਵਾ ਕੀਤੀ, ਭਾਵੇਂ ਜਵਾਨੀ ਦੇ ਵਿੱਚ ਦੇਸ਼ ਦੀ ਸੇਵਾ ਕੀਤੀ, ਫੌਜ ਦੇ ਵਿੱਚ ਰਹਿ ਕੇ, ਤੇ ਭਾਵੇਂ ਹੁਣ ਆਪਣੀ ਕਿਸਾਨੀ ਵਾਸਤੇ ਆਪਣੇ ਆਪ ਨੂੰ ਦਾਅ ਤੇ ਲਾਤਾ, ਮਰਨ ਵਰਤ ਤੇ ਲਾਤਾ, ਤਾਂ ਜਥੇਬੰਦੀ ਵੀ ਇਹਨਾਂ ਦੀ ਰਿਣੀ ਹੈ। ਤੇ ਦੂਜੇ ਪਾਸੇ ਇਹ ਸਿੱਖ ਇਤਿਹਾਸ ਤੋਂ ਸੇਧ ਲੈ ਕੇ ਸਿੱਖੀ ਨਾਲ ਜੁੜੇ ਹੋਏ ਨੇ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇਹਦੇ ਨਾਲ ਇਹਨਾਂ ਦੇ ਜਿਹੜਾ ਮਰਨ ਵਰਤ ਰੱਖਿਆ, ਇਹਦੇ ਨਾਲ ਮੋਰਚੇ ਨੂੰ ਬੜੀ ਮਜ਼ਬੂਤੀ ਮਿਲੀ। ਜਿਹੜੀ ਸਰਕਾਰ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ, ਜਦੋਂ ਇੱਕ ਸੌ ਗਿਆਰਾਂ ਮਰਜੀਵੜੇ ਆਪਣੇ ਭੁੱਖ ਹੜਤਾਲ ਤੇ ਬੈਠ ਗਏ, ਜਿਨ੍ਹਾਂ ਵਿੱਚ ਸਰਦਾਰ ਜ਼ੋਰਾਵਰ ਸਿੰਘ ਵੀ ਸੀ, ਸਰਦਾਰ ਗੁਰਦੀਪ ਸਿੰਘ ਕੋਟਲਾ ਸੀ, ਸਰਦਾਰ ਅਵਤਾਰ ਸਿੰਘ ਖਰੌੜ ਸਨ, ਉਹਦੇ ਨਾਲ ਸਰਕਾਰ ਹਿੱਲੀ ਆ ਤੇ ਸਰਕਾਰ ਫਿਰ ਗੱਲ ਕਰਨ ਵਾਸਤੇ ਮਜਬੂਰ ਹੋਈ ਆ।
ਇੱਕ ਸਕੱਤਰ ਸਾਹਿਬ, ਜਿਹੜੀਆਂ ਐਸਕੇਐਮ ਦੀਆਂ ਮੀਟਿੰਗਾਂ ਨੇ, ਉਹ ਕੀ ਗੱਲ ਕੇਡਰ ਬਚਾਉਣ ਤੱਕ ਹੀ ਸੀਮਿਤ ਨੇ?
ਸਾਰਿਆਂ ਦੇ ਸਾਹਮਣੇ ਆ ਗਈ ਹੁਣ ਤਾਂ ਗੱਲ। ਉਹ ਸਿਰਫ ਤੇ ਸਿਰਫ ਆਪਣਾ ਕੇਡਰ ਬਚਾਉਣ ਵਾਸਤੇ ਇਹ ਸਾਰੀਆਂ ਗੱਲਾਂ ਕਰਦੇ ਨੇ। ਤੇ ਕਈ ਵਾਰੀ ਆਪਣੇ ਭਰਾ ਗੱਲ ਕਰਦੇ ਨੇ ਵੀ ਜਦੋਂ ਤੱਕ ਏਕਤਾ ਨਹੀਂ ਹੁੰਦੀ, ਉਹ ਸਾਡੇ ਨਾਲ ਇੱਕ ਨਹੀਂ ਹੁੰਦੇ, ਆਪਾਂ ਮੋਰਚਾ ਨਹੀਂ ਜਿੱਤ ਸਕਦੇ। ਇਹ ਬਿਲਕੁਲ ਝੂਠ ਹੈ।
ਮੈਂ ਇੱਕ ਗੱਲ ਕਹਾਂ, ਭਾਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ, ਭਾਵੇਂ ਰਾਜੇਵਾਲ ਸਾਹਿਬ ਨੇ, ਸੀਨੀਅਰ ਆਗੂ ਨੇ, ਉਹ ਯੂਨੀਅਨ ਨਹੀਂ। ਜੇ ਡੱਲੇਵਾਲ ਸਾਹਿਬ ਦੇ ਨਾਲ ਇਹ ਲੋਕ ਨੇ, ਲੋਕਾਂ ਦੇ ਪਿੱਛੇ ਮਦਦ ਹੈ ਤਾਂ ਯੂਨੀਅਨ ਹੈ। ਜੇ ਰਾਜੇਵਾਲ ਸਾਹਿਬ ਨਾਲ ਜਾਂ ਕਿਸੇ ਨਾਲ ਵੀ ਜੇ ਲੋਕ ਨੇ ਤਾਂ ਯੂਨੀਅਨ ਹੈ। ਜਦੋਂ ਉਹਨਾਂ ਦੇ ਲੋਕ ਛੱਡ ਛੱਡ ਕੇ ਇਸ ਪਾਸੇ ਆਉਣ ਲੱਗ ਪਏ, ਉਹਨਾਂ ਦਾ ਕੇਡਰ ਉਹਨਾਂ ਨੂੰ ਛੱਡ ਛੱਡ ਕੇ ਇਸ ਪਾਸੇ ਆਉਣ ਲੱਗਾ, ਤਾਂ ਕੋਈ ਦੁਨੀਆ ਦੀ ਸ਼ਕਤੀ ਜਿੱਤ ਨੂੰ ਰੋਕ ਨਹੀਂ ਸਕਦੀ। ਜਿੱਤਾਂਗੇ, ਆਪਣੀਆਂ ਮੰਗਾਂ ਲੈ ਕੇ ਪਿੰਡਾਂ 'ਚ ਵਾਪਸ ਆਵਾਂਗੇ। ਜਿਹੜੀ ਏਕਤਾ ਦੀ ਗੱਲ ਹੈ, ਏਕਤਾ ਸ਼ਰੀਰਾਂ ਦੀ ਹੋ ਸਕਦੀ ਹੈ, ਜਦੋਂ ਤੱਕ ਵਿਚਾਰਾਂ ਦੀ ਏਕਤਾ ਨਹੀਂ ਹੁੰਦੀ ਉਦੋਂ ਤੱਕ ਬਿਲਕੁਲ ਲੜਾਈ ਜਿੱਤੀ ਨਹੀਂ ਜਾ ਸਕਦੀ। ਇਹ ਕਹਿ ਸਕਦੇ ਹਾਂ, ਜਿਹੜੇ ਸਾਡੇ ਨਾਲ ਵਿਚਾਰ ਹੀ ਨਹੀਂ ਜਿਨ੍ਹਾਂ ਦੇ ਰਲਦੇ, ਜਿਹੜੇ ਕੰਮ ਸਰਕਾਰ ਵਾਸਤੇ ਕਰਦੇ ਆ, ਜਿਹੜੇ ਸਰਕਾਰਾਂ ਕੋਲ ਵਿਕ ਕੇ ਆਏ ਹੋਏ ਆ, ਯਾਰ ਉਹ ਏਕਤਾ ਕਿਵੇਂ ਕਰ ਲੈਣਗੇ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਜਿਨ੍ਹਾਂ ਦੀ ਨੀਤੀ ਉਹ ਇਹ ਹੈ ਕਿ ਅਸੀਂ ਸਾਰਿਆਂ ਨੂੰ ਮਜ਼ਦੂਰ ਬਣਾਉਣਾ ਹੈ, ਅਸੀਂ ਕਿਸੇ ਨੂੰ ਗੁੰਜਾਇਸ਼ ਨਹੀਂ ਦੇਖਣਾ ਚਾਹੁੰਦੇ, ਉਹ ਕਿਵੇਂ ਏਕਤਾ ਕਰ ਲੈਣਗੇ? ਅਸੀਂ ਸਿੱਖ ਸਿਧਾਂਤਾਂ ਤੇ ਚੱਲਦੇ ਹਾਂ, ਕੋਈ ਲੈਨਿਨ ਮਾਰਕਸ ਦੇ ਸਿਧਾਂਤਾਂ ਤੇ ਚੱਲਦਾ, ਸਾਡੇ ਨਾਲ ਉਹਨਾਂ ਦੀ ਏਕਤਾ, ਵਿਚਾਰਧਾਰਕ ਏਕਤਾ ਹੋ ਹੀ ਨਹੀਂ ਸਕਦੀ।
ਜਿਹੜਾ ਆਪ ਦਾ।